ਕੀ ਨਾਮ ਹੈ ਤੇ ਮੇਰਾ ਗੁਰਰਾਜ ਸਿੰਘ ਲੁਕੀ ਕਿੱਥੇ ਰਹਿੰਦੇ ਮੈਂ ਫਤਸਾ ਸਕੂਲ ਦੀ ਗਲੀ ਨੰਬਰ 30 ਚ ਗਲਬਤ ਕੀ ਹੋਈ ਗਲਬਤ ਕੋਈ ਪੁਰਾਣੀ ਰੰਜਿਸ਼ ਮੇਰੀ ਹੋ ਗਈ ਕਿਸੇ ਨਾਮ ਨਹੀਂ ਤੇ ਇਹ ਕਿਤੇ ਪਿਛੋ ਪਛੜਾ ਪੀ ਕੇ ਆਏ ਨੇ ਮੈਂ ਬੰਨੀ ਤੇ ਮੈਂ ਲਖਣਾ ਚ ਰਿਆ ਸੋਨੀ ਸਾਹਿਬ ਦੇ ਨਾਲ ਵਿਕਾਸ ਭਾਈ ਨਾਲ ਤੇ ਇਹਨਾਂ ਦੇ ਮਨਜ ਕਿ ਸਾਡੇ ਨਾਲ ਕਿਉਂ ਨਹੀਂ ਤੁਰਿਆ ਬੰਨੀ ਦੇ ਬਾਕੀ ਦੇ ਭਰਾਵਾਂ ਦਾ ਮਨ ਚ ਕੋਈ ਨਹੀਂ ਬੰਨੀ ਦੇ ਇਹ ਆਇਆ ਤੇ ਸਾਡੇ ਪਾਰ ਪਹਿਲਾਂ ਮੈਨੂੰ ਫੋਨ ਕਰਦਾ ਰਿਹਾ ਮੈਂ ਚੁੱਕੇ ਨਹੀਂ ਇੱਥੇ ਆ ਕੇ ਦੱਤ ਰੂਤ ਲਗਾ ਲੇ ਮੁੰਡੇ ਲਗਾ ਲੇ ਪਿੱਛੇ ਕਰ ਕਿੱਦਾਂ ਲਗਾ ਲੇ ਮੁੰਡੇ ਮੈਨੂੰ ਹੋਰ ਗੱਲ ਕੀ ਆ ਬਾਜਣ ਨੂੰ ਨਹੀਂ ਏ ਮੈਂ ਬੂਹਾ ਖੋਲਦਾ ਤੇ ਅੰਦਰ ਪੈ ਗਿਆ ਸਾਰੇ ਤੇ ਅੰਦਰੋਂ ਲੜਦੇ ਲੋੜ ਤੇ ਬਾਹਰ ਆਏ ਤੇ ਬਾਹਰ ਆ ਕੇ ਮੈਂ ਤਾਂ ਕਹ ਤੋ ਕਿ ਮਾਰ ਬੂਹਾ ਬੰਦ ਕਰ ਲਿਆ ਅੰਦਰ ਮੇਰਾ ਪਰਸ ਪਿਆ ਯੋ ਤੇ ਪੰਦੇ 36000 ਰੁਪਇਆ ਸੀ ਮੇਰੀ ਐਲ.ਆਰ.ਡੀ. ਤੋੜ ਗਏ ਸਕੂਟਰੀ ਤੋੜ ਗਏ ਉਹ ਤੋ ਕਹਿੰਦਾ ਗੁੱਸਦੀ ਗੋਲੀ ਚਲਾਵਾਂਗੇ ਬੱਤੀ ਬੋਰ ਤੇ ਪਿਸਤੌਲ ਹੀ ਗੋਲੀ ਉਹਨਾਂ ਦੀ ਕਿ ਟੋਟਲ ਕਿੰਨੇ ਜਾਣੇ ਸੀ 10 ਤੋਂ 15 ਜਾਣੇ ਘਰ ਦੇ ਵਿੱਚ ਉਸ ਸਮੇਂ ਕੌਣ-ਕੌਣ ਸੀ ਮੈਂ ਤੇ ਮੇਰੀ ਮੰਮੀ ਕਿਹੜੇ ਬੰਨੀ ਕਹਿ ਰਹੇ ਕੋਈ ਫਾਰਚਨਰ ਰਿਲੇਟਡ ਕੋਈ ਆਪਾੜ ਘਰ ਦੇ ਵਿੱਚ ਕੌਣ-ਕੌਣ ਸੀ ਉਸ ਸਮੇ 30 35000 ਰੁਪਏ ਦੀ ਅਛਾਈ ਤੇ ਤੁਸੀਂ ਕੋਈ ਮੌਕੇ ਤੇ ਪੁਲਿਸ ਕੰਪਲੀਟ ਕੀਤੀ ਹਾਂ ਕੀਤੀ ਜੀ ਪੁਲਸ ਆਈ ਵੀ ਆ ਕੇ ਚਲ ਗਈ ਕੋਈ ਹੁਣ ਤੱਕ ਕਾਰਵਾਈ ਕੀਤੀ ਨਾ ਉਸ ਤੋਂ ਕੋਈ ਪੁੱਛਣੇ ਕਾਰਵਾਈ ਨਹੀਂ ਕੀਤੀ ਆ ਕੀ ਲੱਗਦਾ ਕਿ ਕਾਰਵਾਈ ਕਿਉਂ ਨਹੀਂ ਹੁੰਦੀ ਪੁਲਸ ਮੌਕਾ ਵੇਖਾਉਣੇ ਆਂਦੇ ਆਂਨੇ ਆਂਨੇ ਬਸ ਕੀ ਮੰਗ ਇਨਸਾਫ ਦੀ ਮੰਗ ਪਰ ਚਾਦ ਉਹ ਇਨਾਂ ਦੇ ਅੱਜ ਤਾਂ ਹਟਦੇ ਹੋਇਆ ਕੱਲ ਹੋਰ ਕਿਤੇ ਕਰਨਗੇ ਤੁਸੀਂ ਪੁਰਾਣੀ ਰੰਦੇਸ਼ਤੀ ਕੱਲ ਕੀਤੀ ਐ ਇੰਨਾ ਪੁਰਾਣਾ ਸਮਾਜ ਦੇ ਰੰਦੇਸ਼ ਹੈ ਕੋਈ ਤਾਂ ਹੁਣ ਕਿਉਂ ਕੱਢੀ ਕੀ ਲੱਗ ਕਾਰਨ ਕੀ ਆ ਕਾਰਨ ਦੀ ਕੋਈ ਦਬਾਅਤ ਕਿਸੇ ਦੇ ਕਿਸੇ ਦੇ ਦਬਾਅਤੇ ਕੀ ਪਾਰਟੀ ਬਾਜੀ ਕਰਕੇ ਆ ਹਾਂ ਪਾਰਟੀ ਬਾਜੀ ਕਰਕੇ ਕਿਸੇ ਦੂਜੀ ਪਾਰਟੀ ਨਾਲ ਬਿਲੋਂਗ ਕਰਦੇ ਹਾਂਜੀ ਤੇ ਹੁਣ ਤੁਸੀਂ ਜੇਕਰ ਇੱਥੋਂ ਨਹੀਂ ਸਾਫ ਨਹੀਂ ਮਿਲਦਾ ਤਾਂ ਫਿਰ ਮੈਂ ਹਾਈ ਕੋਰਟ ਜਾਵਾਂਗਾ ਠੀਕ ਹੈ ਸੋ ਜਿਹੜਾ ਨੁਕਸਾਨ ਨਾਲ ਜਿਹੜਾ ਤੁਹਾਨੂੰ ਨੁਕਸਾਨਦਾਰ ਜਾਨਾ ਪਰਨਗੇ ਸੋ ਇਹਦੇ ਮੈਂ ਕਹਾਂ ਲੜਾਣਾ ਕਰਦਾ ਹਾਂ ਚੰਨੀ ਸਾਹਮਣੇ ਮੈਂ ਕੰਮ ਕੀਤਾ ਸਟੇਟ ਸੀਐਮ ਨਾਲ ਨਹੀਂ ਹੋਇਆ ਤੇ ਮੈਂ ਸਿਰੇ ਬਰਮ ਧਰਨਾ ਲਾਵਾਂਗਾ ਮੈਂ ਕੀ ਨਾ ਮੇਰਾ ਸਨ ਰਾਤੀ ਕੀ ਗੱਲਬਾਤ ਹੋਈ ਇਹ ਨਾ ਇਹ ਤੁਸੀਂ ਤੇ ਮੈਂ ਉਪਰ ਤੁਸੀਂ ਜੀ ਤੇ ਬੁਆ ਕਰਕੇ ਤੇ ਅੱਗੇ ਵੀ ਆਂਦਾ ਹੈ ਪੰਨੀ ਤੇ ਮੈਂ ਕਿਹਨੂੰ ਨੀਂਦ ਆਈ ਜਾਂਦਾ ਇੱਕ ਲੱਤੀ ਕਿਤੇ ਮੈਂ ਕਿਹਾ ਲੱਤੀ ਬੈਠੇ ਸੁੱਤਾਂ ਹੈ ਤੇ ਕਿੰਨਾਂ ਨੂੰ ਪੇਸ਼ ਬਾਅਦ ਤੇ ਜਨ ਇੱਕ ਇੱਕ ਕਟੜਾ ਤੇ ਮੈਂ ਇੱਕੇ ਖਲੋਤੀ ਰਹੀ ਜਾਂ ਤੇ ਇਹ ਬਾਥਰੂਮ ਚਲਾ ਗਿਆ ਇਹਨੇ ਕਪੜੇ ਪਾ ਕੇ ਤੇ ਬੂਆ ਖੋਲਿਆ ਤੇ ਮੈਂ ਇਥੋ ਹੀ ਨਹੀਂ ਮੈਂ ਇਹਨੇ ਬੂਆ ਖੋਲਿਆ ਇਹਨਾਂ ਨਿਕਲੀ ਸਿਆ ਬਲਾਈ ਤੇ ਕਰੀ ਸਿਆ ਫਿਰ ਮੈਂ ਪਿੱਛੇ ਗਿਆ ਮੇਰਾ ਮੁੱਠਾ ਮਾਰਤਾ ਇਹ ਇਹ ਲੱਗਦਾ ਕਿੰਨੇ ਕੁ ਜਣੇ ਸੀ ਇਹਨਾਂ ਦੇ 10 ਬੜਾ ਜਣੇ ਸੀ ਇੱਕ ਨੇ ਸੀ ਕਿ ਉਹਨਾਂ ਤੇ ਆ ਰਿਹਾ ਸੀ ਅੱਥਾਰ ਸੀ ਅੱਛਾ ਇੱਕ ਨੇ ਕੜਾ ਵੀ ਫੜਿਆ ਸੀ ਦੂਜਾ ਤੇ ਇੱਕ ਨੇ ਪਿੱਛੇ ਬੁੜਛਾ ਸੀ ਤੇ ਇੱਕ ਨੇ ਚੱਕੋ ਹੀ ਫੜਿਆ ਸੀ ਇਸ ਤੋਂ ਪਹਿਲਾਂ ਵੀ ਕਦੇ ਲੜਾਈ ਨਹੀਂ ਸਾਡੀ ਅੱਜ ਤੱਕ ਕੋਈ ਰੰਜਿਸ਼ ਕਰਦੇ ਕੋਈ ਨਹੀਂ ਸਾਡੀ ਕੋਈ ਨਹੀਂ ਕੋਈ ਨਹੀਂ ਦਿਸਣੀ ਬੇਟੇ ਇਹ ਵੀ ਇਹ ਤਾਜੀ ਪੱਲੀਆਂ ਹੈ ਕਿ ਕਿਉਂ ਲੜਨਾ ਹੈ ਕੋਈ ਕਾਰਨ ਲੱਗਦਾ ਨਹੀਂ ਮਤਲਬ ਇਹ ਆਪਣੇ ਕਾਂਗ ਦਾ ਸਵਾਲ ਸੀ ਇਹ ਆਮ ਪਾਰਟੀ ਵਾਲੇ ਬਸ ਉਹ ਸਾਡੇ ਨਾਲ ਕੋਈ ਨਹੀਂ ਦਿਸ ਨਹੀਂ ਹੈਗੀ ਲੱਗਦਾ ਕਿ ਪਾਰਟੀ ਬਾਜੀ ਹੁਣ ਕਰਕੇ ਹੀ ਨੁਕਸਾਨ ਕਰਨੀ ਹੈ ਨੁਕਸਾਨ ਵੀਤਲ ਲਾਦਨ ਕੇ ਫੱਦ ਕੇ ਨਾ ਜਾਣਦੇ ਤੇ ਜਿਆਦਾ ਨੁਕਸਾਨ ਹੋ ਬਹੁਤ ਜਿਆਦਾ ਹੋਗਾ ਕੀ ਇਨਸਾਫ ਦੀ ਮੰਗ ਕਰਦੇ ਇਨਸਾਫ ਦੇਖੋ ਬੇਟਾ ਮੇਰਾ ਤੂੰ ਬੋਲ ਰਿਹਾ ਉਹੀ ਕਰਨਾ ਸੀ ਬੋਨੇ ਮਾਂ ਪੁੱਤਰੀ ਹੈ ਇਹ ਛੇ ਮਾਂ ਇਨ ਮੱਲਮਲੇ ਦੇ ਵਿੱਚ ਇਹਨੇ ਵਾਰਦਾਤਾ ਕੀਤੀਆਂ ਨੇ ਕਦੀ ਕਿਸੇ ਨੂੰ ਕਦੀ ਕਿਸੇ ਨੂੰ ਜਦੋਂ ਤੁਹਾਡਾ ਹਮਲਾ ਕੀਤਾ ਤੁਹਾਡੇ ਘਰ ਦੇ ਤੇ ਤੁਸੀਂ ਘਰ ਦੇ ਵਿੱਚ ਦੋ ਜਣ ਕਾਂਡ ਗਵਾਡ ਤੇ ਕੋਈ ਕਾਂਡ ਗਵਾਡ ਜਦੋਂ ਮੈਂ ਬਿੱਠੇ ਆ ਕੇ ਪਿੱਟੀ ਆ ਕਿ ਮੇਰਾ ਮੁੰਡਾ ਮਾਰਦਾ ਮੁੰਡਾ ਮਾਰਦਾ ਫਿਰ ਇਹ ਨਾਲ ਤੇ ਨਿਕਲੇ ਨੇ ਫਿਰ ਇਹਨੇ ਚਾਇਆ ਇਹਨੇ ਅੰਤੋਂ ਆ ਕੇ ਕੋਈ ਕੱਕੂ ਨੂੰ ਕੋਣੋ ਹੈ ਤੇ ਤੁਹ ਕੀ ਲੱਗਦਾ ਕਿ ਨਾਲ ਇਹਦੇ ਬੋਟੇ ਆਉਂਦੇ ਨੇ ਤੇ ਪੱਖਾਂ ਦੇ ਵੀ ਲੋੜ ਪੈ ਜਾਂਦੇ ਪਰ ਇਸ ਤਰ੍ਹਾਂ ਜਰਾ ਲੜਨਾ ਚੰਗਾ ਚੰਗਾ ਨਹੀਂ ਲੱਗਦਾ ਇਹ ਵੀ ਨਾਲ ਰਿਹਾ ਪੜਾ ਮੇਰਾ ਨਾਲ ਉਹ ਵੀ ਨਾਲ ਹੈ ਪਰ ਉਹਨੇ ਸਮਝਾਇਆ ਫਿਰ ਇਹ ਤੋਂ ਪਿੱਛੋਂ ਦੀ ਜਾ ਕੇ ਨਾ ਫਿਰ ਇਹਨਾਂ ਸਾਨੂੰ ਤੰਕੀਲ ਆਈ ਇਹ ਮੇਰੇ ਵੱਡੇ ਬੇਟੇ ਨੂੰ ਕਿੰਨੇ ਜੇ ਤੂੰ ਲੱਕੀ ਮਗਰ ਜਾਏਗਾ ਤੇ ਮੈਂ ਤੇਰਾ ਵੀ ਘਰ ਬਰਬਾਦ ਤੇ ਤੈਨੂੰ 26 ਨੰਬਰ ਗਲੀ 'ਚ ਛੱਡਾਂ ਨਾ ਛੱਡਾਂਗਾ ਨਹੀਂ ਲੱਗਦਾ ਕਿ ਸ਼੍ਰੀਆਮ ਗੁੰਡਾ ਕਰਦੇ ਹਾਂ ਠੀਕ ਗੁੰਡਾ ਕਰਦੇ ਪੂਰੀ ਗੁੰਡਾ ਤਕੀ ਮਿਸਟਰ ਨਕੀ ਨੇ ਦਿੱਤੀ ਹੈ ਬਣੀ ਪਾਰਟੀ ਦੇ ਖਿਲਾਫ ਕੀ ਉਹਨਾਂ ਮਾਰਕਟਾਈ ਕੀਤੀ ਹੈ ਇਸ ਸਬੰਧ ਵਿੱਚ ਜੋ ਬਣਦੀ ਕਾਨੂੰਨੀ ਕਾਰਵਾਈ ਅੱਟ ਐਮਐਲਆਰ ਲਿਆਂਦੀ ਜਾਏਗੀ ਜਿਹੜਾ ਕਸੂਰਵਾਰ ਹੈਗਾ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਕੋਈ ਨਾ ਦੀ ਕੋਈ ਸੀਸੀਟੀਵੀ ਬਾਈ ਨਹੀਂ ਕੋਈ ਨਹੀਂ ਪਰਿਵਾਰ ਦਾ ਕਹਿਣਾ ਹੈ ਕਿ ਜਨਮ ਦਿਨ ਦੇ ਮਨਾਉਣ ਦੇ ਪਹਾਨੇ ਬਾਹਰ ਸਦਨ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਹਮ ਜਾਣ ਲੇ ਗਏ ਉਹ ਵੈਰੀਫਿਕੇਸ਼ਨ ਕਰ ਰਹੇ ਆ ਜੀ ਤਸਦੀਕ ਕਰਕੇ ਜੋ ਬੰਦੀ ਕਰ ਰਹੀ ਅਮਰ ਚਲਿਆ ਦਾ ਠੀਕ ਹੈ